ਹਾਂਜੀ ਬਾਈ ਜੀ, ਕਰੋ ਸਹੋਲੀ ਮੰਡੀ ਤੇ ਜੀ ਮਾਲ ਚੈੱਕ। ਪਹੁੰਚਿਆ ਮਾਲ ਆਹ। ਸਹੋਲੀ ਮੰਡੀ ਪੂਰੀ ਭਰ ਗਈ ਜੀ, ਪੂਰਾ ਟੌਪ ਟੌਪ ਦਾ ਮਾਲ ਆਇਆ ਸਹੋਲੀ ਮੰਡੀ 'ਚ। ਕਰੋ ਚੈੱਕ ਬਾਈ ਜੀ। ਕਿਸੇ ਵੀਰ ਨੇ ਕੋਈ ਬੱਕਰੀ ਲੈਣੀ ਆ ਜਾਂ ਬੱਕਰੀ ਵੇਚਣੀ ਆ ਮਾਲ ਆਪਦਾ, ਤਾਂ ਸਹੋਲੀ ਮੰਡੀ ਪਹੁੰਚੋ, ਤਾਂ ਜਿਹੜਾ ਆਪਦੇ ਮਾਲ ਦੀ ਖਰੀਦ ਵੇਚ ਕਰੋ ਬਾਈ ਜੀ। ਦੇਖੋ ਹੁੰਦੀ ਬਾਈ ਖਰੀਦ ਵੇਚ। ਠੀਕ ਹੈ ਜੀ। ਪੂਰੀ ਸਹੋਲੀ ਮੰਡੀ ਭਰ ਗਈ ਆ ਬਾਈ ਜੀ। ਇੱਧਰ ਵੀ ਸੌਦਾ ਹੋਇਆ ਜੀ, ਸੌਦੇ ਤੇ ਸੌਦਾ ਹੋ ਰਿਹਾ। ਇੱਧਰ ਵੀ ਦੇਖੋ ਮਾਲ ਆਇਆ ਹੋਇਆ ਸਹੋਲੀ ਮੰਡੀ। ਕਰੋ ਬਾਈ ਜੀ ਚੈੱਕ। ਸੌ ਸਹੋਲੀ ਮੰਡੀ ਦੇ ਵਿੱਚ ਪਹੁੰਚਿਆ ਮਾਲ, ਦੇਖੋ ਬਾਈ ਜੀ, ਕਰੋ ਦਰਸ਼ਨ। ਟੌਪ ਟੌਪ ਦਾ ਮਾਲ ਆ ਸਹੋਲੀ ਮੰਡੀ ਜਿਹੜਾ ਪਹੁੰਚਿਆ। ਕਰੋ ਬਾਈ ਜੀ ਚੈੱਕ। ਕਰੋ ਬਾਈ ਜੀ, ਇੱਧਰ ਵੀ ਮਾਲ ਪੂਰਾ ਖੜਾ ਸਹੋਲੀ ਮੰਡੀ। ਠੀਕ ਹੈ ਜੀ, ਕਰੋ ਚੈੱਕ ਬਾਈ ਜੀ। ਆਹ ਸੂਈਆਂ ਹੋਈਆਂ ਬੱਕਰੀਆਂ ਨੇ ਜੀ, ਆਹ ਬੱਚੇ ਨੇ ਇਹਨਾਂ ਦੇ, ਸੂਈਆਂ ਹੋਈਆਂ ਬੱਕਰੀਆਂ ਦੇ। ਪੂਰੀ ਮੰਡੀ ਭਰਦੀ ਆ ਬਾਈ ਜੀ। ਕਿਸੇ ਨੇ ਵੀ ਮਾਲ ਖਰੀਦਣਾ ਜਾਂ ਵੇਚਣਾ, ਸਹੋਲੀ ਮੰਡੀ ਤੇ ਆ ਕੇ ਖਰੀਦ ਵੇਚ ਕਰ ਸਕਦਾ ਜੀ। ਕਰੋ ਬਾਈ ਜੀ ਚੈੱਕ। ਇੱਧਰ ਵੀ ਦੇਖੋ ਮਾਲ ਪਹੁੰਚਿਆ, ਪੂਰਾ ਟੌਪ ਟੌਪ ਦਾ ਮਾਲ ਆ ਜਿਹੜਾ ਪਹੁੰਚਿਆ ਜੀ। ਇਹ ਨੇ ਜੀ ਮੰਡੀ ਦੇ ਓਨਰ ਸਰਪੰਚ ਸਾਹਿਬ।
ਇਹ ਕਹਿੰਦਾ ਮੈਂ ਪੁੱਛ ਕੇ ਕਰਿਆ ਬਾਈ।
ਹਾਂਜੀ ਸਰਪੰਚ ਸਾਹਿਬ, ਕੋਈ ਕਹਿਣਾ ਚਾਹੋਗੇ ਮੰਡੀ ਬਾਰੇ ਵੀ ਆਪਣੀ ਮੰਡੀ 'ਚ ਕੀ ਕੀ ਮਾਲ ਆਉਂਦਾ, ਦੱਸੋ ਜੀ।
ਬਾਈ ਜੀ ਚੰਗੀਆਂ ਬੱਕਰੀਆਂ ਆਉਂਦੀਆਂ ਨੇ, ਬਹੁਤ ਚੰਗੀਆਂ ਪੱਠਾਂ ਆਉਂਦੀਆਂ ਨੇ, ਚੰਗੀਆਂ ਹੀ ਬੱਕਰੀਆਂ ਆਉਂਦੀਆਂ ਨੇ। ਕਾਟੂ ਤੋਂ ਲੈ ਕੇ ਬਰੀਡ ਤੱਕ ਹਰ ਤਰ੍ਹਾਂ ਦਾ ਬਾਈ ਜੀ ਮਾਲ ਆਉਂਦਾ। ਇਹ ਨਾਭੇ ਤੋਂ ਭਾਦਸੋਂ ਰੋਡ ਆ ਬਾਈ ਜੀ, ਨਾਭੇ ਤੋਂ ਦਸ ਕਿਲੋਮੀਟਰ ਆ। ਰੋਡ ਦੇ ਮੇਨ ਰੋਡ ਦੇ ਉੱਤੇ ਮੰਡੀ ਆ ਬਾਈ ਜੀ।
ਠੀਕ ਹੈ ਜੀ,
ਸਾਰੇ ਪਾਲੀ ਵੀਰਾਂ ਨੂੰ, ਵਪਾਰੀ ਵੀਰਾਂ ਨੂੰ ਬੇਨਤੀ ਆ, ਭੇਡਾਂ ਵੀ ਲੈ ਕੇ ਆਇਆ ਕਰੋ ਬਾਈ ਜੀ। ਜਮਨਾਪਰੀ ਕਿਸੇ ਵੀਰ ਕੋਲੇ ਭੇਡਾਂ ਨੇ, ਭੇਡਾਂ ਦੀ ਵੀ ਪੂਰੀ ਡਿਮਾਂਡ ਆ। ਚੰਗੀਆਂ ਪੱਠਾਂ ਦੀ, ਬੱਕਰੀਆਂ ਦੀ, ਕਾਟੂ ਮਾਲ ਦੀ ਬਾਈ ਜੀ ਸੌ ਸੌ ਦੋ ਦੋ ਸੌ ਨਗ ਦੀ ਫੁੱਲ ਡਿਮਾਂਡ ਆ ਉਰੇ 'ਚ। ਕਿਸੇ ਬ- ਬੱਕਰਿਆਂ ਦਾ ਕਾਟੂ ਮਾਲ ਦੀ ਇੰਨੀ ਕੁ ਡਿਮਾਂਡ ਆ, ਛੱਡ ਦੋ ਗੱਲਾਂ। ਆ ਦੇਖ ਲਓ ਬਾਈ ਜੀ, ਗੱਡੀਆਂ ਭਰੀਆਂ ਖੜੀਆਂ ਨੇ ਕਾਟੂ ਮਾਲ ਨਾਲ।
ਠੀਕ ਹੈ ਜੀ,
ਲੁਧਿਆਣੇ ਦਾ ਵਪਾਰੀ ਆਉਂਦਾ ਵੀਰ ਕਾਲਾ, ਉਹ ਬਾਈ ਜੀ ਦੋ ਦੋ ਸੌ ਨਗ ਲੈ ਕੇ ਜਾਂਦਾ ਸਾਡੇ ਕੋਲੋਂ।
ਠੀਕ ਹੈ ਜੀ। ਮਾਲ ਜਾਣੀ ਖਰੀਦ ਵਿੱਚ ਪੂਰੀ ਹੁੰਦੀ ਹੈ ਜੀ।
ਫੁੱਲ ਹੁੰਦੀ ਆ ਬਾਈ ਜੀ, ਫੁੱਲਾ। ਵੀਰ ਆਉਂਦੇ ਨੇ ਮਲੇਰਕੋਟਲੇ ਤੋਂ, ਇਹਦੇ ਨਾਲ ਗੱਲ ਕਰ ਲਓ, ਇਹ ਮੰਨ ਲਓ ਦਸ ਦਸ ਨਗ ਵੇਚ ਕੇ ਜਾਂਦੇ ਨੇ।
ਠੀਕ ਹੈ ਜੀ,
ਲੈ ਬਾਈ ਕਰ ਗੱਲ ਕਰ।
ਠੀਕ ਹੈ। ਕੋਈ ਬਾਈ ਦਿੱਕਤ ਤਾਂ ਨਹੀਂ ਹੈਗੀ ਜਿਵੇਂ ਕੋਈ ਨਵਾਂ ਬੰਦਾ ਇੱਥੇ ਮਾਲ ਲੈ ਕੇ ਆਉਂਦਾ?
ਨਹੀਂ ਨਹੀਂ ਵੀਰੇ, ਕੋਈ ਦਿੱਕਤ ਨਹੀਂ ਹੈਗੀ। ਦਿੱਕਤ ਜਿਹੜੀ ਹੁੰਦੀ ਹੈ ਮੰਡੀ ਦੀ ਸਭ ਤੋਂ ਪਹਿਲੀ ਗੱਲ ਤਾਂ ਇਹ ਵੀ ਪਸ਼ੂਆਂ ਵਾਸਤੇ ਪਾਣੀ ਦਾ ਪ੍ਰਬੰਧ ਆ ਵੀਰੇ, ਬੰਦਿਆਂ ਵਾਸਤੇ ਰੋਟੀ ਦਾ, ਚਾਹ ਦਾ, ਸਭ ਕਾਹੇ ਦਾ ਪ੍ਰਬੰਧ ਆ ਵੀਰੇ।
ਠੀਕ ਹੈ ਜੀ। ਠੀਕ ਆ ਵੀਰੇ। ਜਿਵੇਂ ਵੀਰੇ ਕੋਈ ਨਵਾਂ ਬੰਦਾ ਅਣਜਾਣ ਆਉਂਦਾ, ਕੋਈ ਇਹੋ ਜਿਹੀ ਉਹਦੇ ਨਾਲ ਕੋਈ?
ਕੋਈ ਗੱਲਬਾਤ ਨਹੀਂ ਵੀਰੇ, ਕੋਈ ਜ਼ਬਰਦਸਤੀ ਨਹੀਂ। ਅਗਰ ਕੋਈ ਕਿਸੇ ਦਾ ਕੋਈ ਮਾੜਾ ਮਾੜਾ ਮੋਟਾ ਨਾ
ਬਾਈ ਜੀ ਲਵੇ ਖੜ ਕੇ ਐਨ ਅਗਲੇ ਦਾ ਇੱਥੇ ਜਿਹੜਾ ਰੇਟੋ ਰੇਟ ਮਾਲ ਵੇਚਦੇ ਆ,
ਠੀਕ ਹੈ ਜੀ।
ਐਨ ਤਸੱਲੀ ਕਰਾ ਕੇ ਅਗਲੇ ਨੂੰ ਵੀ ਚਾਰੇ ਰੁੱਖਾਂ ਤੋਂ ਓਕੇ ਕਰਕੇ ਪਸ਼ੂ ਫੇਰ ਵੀਰੇ ਦਿੱਤਾ ਜਾਂਦਾ ਉਰੇ।
ਠੀਕ ਆ ਬਾਈ ਜੀ।
ਠੀਕ ਨਹੀਂ? ਕਹਿਣ ਨੂੰ ਅਗਲਾ ਕੁਛ ਮਰਜ਼ੀ ਕਹੀ ਜਾ ਵੀ ਐਂ ਆ ਫਲਾਨਾ ਧਮਕਾ ਮਕਾ। ਜਾਣੀ ਮੰਡੀ ਇੱਕ ਤਾਂ ਵੀਰੇ ਸਭ ਤੋਂ ਬੈਸਟ ਮੇਨ ਚੀਜ਼ ਆ ਜਿਹੜੀ ਇਹ ਮੰਡੀ ਰੋਡ ਦੇ ਉੱਪਰ ਲੱਗਦੀ ਆ, ਭਾਦਸੋਂ ਰੋਡ ਤੇ।
ਠੀਕ ਹੈ ਜੀ।
ਇੱਥੇ ਹਰੇਕ ਬੰਦਾ ਮੇਮਣਾ ਲੈਣ ਵਾਲਾ ਵੀ ਖੜਦਾ, ਬੱਕਰੀ ਲੈਣ ਵਾਲਾ ਵੀ ਖੜਦਾ, ਹਰੇਕ ਪ੍ਰਕਾਰ ਦਾ ਬੰਦਾ ਖੜਦਾ।
ਜਿਵੇਂ ਬਾਈ ਕਿਸੇ ਨੇ ਫਾਰਮ ਪਾਉਣਾ, ਉਹਨੂੰ ਇੱਥੋਂ ਮਾਲ ਫਾਰਮ ਵਾਲਾ ਮਿਲਦਾ ਮੰਡੀ ਚੋਂ?
ਹਾਂ, ਬੈਨੀਫਿਟ ਮਾਲ ਵੀਰੇ, ਟੌਪ ਕੁਆਲਿਟੀ ਦੀਆਂ ਬੱਕਰੀਆਂ, ਟੌਪ ਕੁਆਲਿਟੀ ਦੀਆਂ ਪੱਠਾਂ, ਟੌਪ ਬਰੀਡਰ ਬੱਚੇ।
ਪੂਰੇ ਰੇਟ ਤੇ ਮਿਲਦਾ ਜੀ ਮਾਲ। ਇਹ ਵੀ ਨਹੀਂ ਹੈਗਾ ਕਿਸੇ ਨਾਲ ਗਲਤ ਕੰਮ ਬਾਈ ਜੀ, ਅਸੀਂ ਕਿਸੇ ਨਾਲ ਆਪ ਮੈਂ ਪਾਲੀਆਂ, ਮੇਰੇ ਕੋਲੇ ਆਪਦੇ ਕੋਲੇ ਸੌ ਡੇਢ ਸੌ ਨਾਗਾ ਤੁਸੀਂ ਤਾਂ ਦੇਖੇ ਹੀ ਆ।
ਹਾਂ ਜੀ।
ਕਿਸੇ ਵੀ ਵੀਰ ਨਾਲ ਗਲਤ ਕੰਮ ਨਹੀਂ ਹੋਣ ਦਿੰਦੇ ਅਸੀਂ। ਉਰੇ ਆ ਜਾ ਕਾਲੇ।
ਹਾਂ, ਪੂਰਾ ਪੂਰਾ।
ਹੁਣ ਇਹ ਵੀਰ ਆਉਂਦਾ, ਇਹ ਇਹ ਆ ਕੇ ਉਰੋਂ ਮੰਨ ਲਓ ਮਰੇਰ ਉੱਥੋਂ ਆਉਂਦਾ ਲੁਧਿਆਣੇ ਤੋਂ ਵੀਰ, ਇਹ ਇਹ ਡੇਢ ਡੇਢ ਸੌ ਦੋ ਦੋ ਸੌ ਨਗ ਲੈ ਕੇ ਜਾਂਦਾ।
ਠੀਕ ਆ ਬਾਈ ਜੀ। ਠੀਕ ਹੈ ਜੀ।
ਬਾਕੀ ਇਹਦੇ ਨਾਲ ਗੱਲ ਕਰ ਲਓ। ਲੈ ਬੋਲ ਕਾਲੇ।
ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰੇ। ਤੁਸੀਂ ਹਰ ਇੱਕ ਠੀਕ ਹੈ ਜੀ।
ਮੈਂ ਨਾ ਤੇਰਾਂ ਨਗ ਲਿੱਤੇ ਸੀਗੇ ਕਿਸੇ ਤੋਂ।
ਠੀਕ ਆ।
ਉਹ ਨਾ ਬਾਈ,
ਪੇਮੈਂਟ।
ਨਾ ਨਾ ਨਹੀਂ ਬਸ
ਨਾ ਉਹ ਨਾ ਵੀ ਹੁਣ ਲੈਤੇ ਨੇ ਇਕੱਠੇ ਤੇਰਾਂ ਤੇਰਾਂ ਵੀ ਦਸ ਦਸ ਵੀਹ ਵੀਹ ਨਗ ਲੈਣਾ ਇਕੱਠੇ, ਉੱਕਣ ਬੋਲਣਾ।
ਜਿਵੇਂ ਬਾਈ ਜੀ ਹੁਣ ਤੁਸੀਂ ਹਰ ਇੱਕ ਮੰਡੀ ਤੇ, ਜਿਵੇਂ ਬਾਈ ਤੁਸੀਂ ਹਰ ਇੱਕ ਮੰਡੀ ਤੇ ਆਉਂਦੇ ਹੋ, ਮਾਲ ਖਰੀਦ ਕੇ ਲੈ ਕੇ ਜਾਂਦੇ ਹੋ ਜੀ, ਕਿ ਕਿੰਨਾ ਕੁ ਮਾਲ ਤੁਸੀਂ ਖਰੀਦ ਲੈਂਦੇ ਹੋ ਬਾਈ ਜੀ?
ਹਾਂਜੀ ਹਾਂਜੀ ਹਾਂਜੀ। ਮੈਂ ਜੀ ਪੰਜਾਹ, ਸੱਠ, ਸੱਤਰ ਜਿਹੜਾ ਮਾਲ ਮਿਲ ਜਾਵੇ ਆਪਾਂ ਲੈ ਜਾਈਦਾ।
ਜਾਣੀ ਤਕਰੀਬਨ ਤੁਸੀਂ ਮਹੀਨੇ ਵਿੱਚ ਚਾਰ ਮੰਡੀਆਂ ਲੱਗਦੀਆਂ ਨੇ, ਚਾਰਾਂ ਮੰਡੀਆਂ ਦੇ ਉੱਤੇ ਹੀ?
ਦੋ ਢਾਈ ਸੌ ਨਗ ਲੈ ਕੇ ਜਾਈਦਾ ਇੱਥੋਂ ਮੰਡੀ 'ਚੋਂ।
ਠੀਕ ਆ।
ਹਾਂਜੀ।
ਜਿਵੇਂ ਤੁਸੀਂ ਜਿਹੜਾ ਮਾਲ ਇਹ ਕਿਹੜਾ ਲੈਂਦੇ ਹੋ, ਸੂਈਆਂ ਹੋਈਆਂ ਬੱਕਰੀਆਂ ਜਾਂ ਕਾਟੂ ਜਾਂ ਕਿਸ ਤਰ੍ਹਾਂ ਦਾ?
ਨਹੀਂ, ਆਪਾਂ ਕਾਟੂ ਮਾਲ ਲੈਂਦੇ ਜੀ, ਸੂਈਆਂ ਜਾਂ ਬੱਕਰੀਆਂ ਕੋਈ ਨਹੀਂ ਲੈਂਦੇ।
ਕੱਟਣ ਵਾਸਤੇ
ਠੀਕ ਹੈ ਜੀ।
ਨਾ ਬੱਚੇ ਕ ਦੁਕਾਨ ਆਪਣੀ ਲੁਧਿਆਣੇ ਕਾਲਾ ਮੀਟ ਸ਼ੋਪ।
ਦੁਕਾਨ ਆ ਬਾਈ ਜੀ ਲੁਧਿਆਣੇ ਸ਼ਹਿਰ ਦੇ ਵਿੱਚ।
ਠੀਕ ਆ, ਗਾਹਾਂ ਜਾਣੀ ਆਪਣੀ ਸੇਲ ਕਰਦੇ ਹੋ।
ਹਾਂਜੀ, ਸਪਲਾਈ ਕਰਦੇ ਆਪਾਂ ਪੂਰੇ ਲੁਧਿਆਣੇ।
ਠੀਕ ਆ ਬਾਈ ਜੀ।
ਹਾਂਜੀ।
ਤੁਸੀਂ ਇੱਕ ਮਹੀਨੇ ਦਾ ਇਹ ਮੰਡੀ ਚੋਂ ਕਿੰਨਾ ਮਾਲ ਚੱਕ ਲੈਂਦੇ ਹੋ ਵੀਰੇ?
ਦੋ ਸੌ ਢਾਈ ਸੌ ਨਗ ਚੱਕ ਲੈਂਦੇ ਜੀ।
ਠੀਕ ਆ ਬਾਈ ਜੀ, ਜਾਣਕਾਰੀ ਦੇਣ ਲਈ ਵੀਰੇ ਧੰਨਵਾਦ ਤੁਹਾਡਾ ਜੀ।
ਹਾਂਜੀ ਹਾਂਜੀ। ਧੰਨਵਾਦ ਵੀਰੇ, thank you.
ਜੀ ਚੈੱਕ, ਇਹ ਸੀਗੀ ਜੀ ਸਹੋਲੀ ਮੰਡੀ। ਸਹੋਲੀ ਮੰਡੀ ਦੇ ਵਿੱਚ ਜਿੰਨਾ ਵੀ ਮਾਲ ਪਹੁੰਚਿਆ ਆਪਾਂ ਤੁਹਾਡੀ ਗੱਲਬਾਤ ਕਰਾਈ, ਜਿਹੜੇ ਵਪਾਰੀ ਪਹੁੰਚੇ ਆਪਾਂ ਵਪਾਰੀਆਂ ਨਾਲ ਵੀ ਗੱਲਬਾਤ ਕਰਾਈ ਵੀ ਉਹ ਮਹੀਨੇ ਦਾ ਕਿੰਨਾ ਮਾਲ ਆ ਜਿਹੜਾ ਉਹ ਖਰੀਦਦੇ ਨੇ ਤੇ ਕਿਹੜਾ ਮਾਲ ਖਰੀਦਦੇ ਨੇ। ਨਾਲ ਸੀਗੇ ਜੀ ਮੰਡੀ ਦੇ ਓਨਰ, ਤੇ ਮੰਡੀ ਦੇ ਓਨਰ ਨਾਲ ਗੱਲ ਕਰਾਈ। ਤੇ ਇੱਧਰ ਬਾਈ ਪਹੁੰਚਿਆ ਬੱਕਰੀਆਂ ਲੈ ਕੇ ਆਪਦੀਆਂ, ਇਹਨੂੰ ਵੀ ਪੁੱਛਦੇ ਹਾਂ ਆਪਾਂ ਕਿਹੜਾ ਏਰੀਆ, ਕਿੱਥੋਂ ਲੈ ਕੇ ਆਇਆ, ਕਰਦੇ ਹਾਂ ਗੱਲਬਾਤ। ਹਾਂਜੀ ਵੀਰ ਜੀ, ਕੀ ਹਾਲ ਚਾਲ ਆ ਜੀ?
ਬਸ ਵਧੀਆ ਜੀ।
ਵੀਰੇ ਮੰਡੀ ਤੇ ਆ ਗਏ ਜੀ, ਇਹ ਤੁਸੀਂ ਹਰ ਇੱਕ ਮੰਡੀ ਲਾਉਂਦੇ ਹੋ ਜਾਂ ਕਿਵੇਂ ਆਏ ਹੋ ਜੀ, ਪਹਿਲੀ ਵਾਰ ਆਏ ਹੋ ਜਾਂ?
ਹਾਂਜੀ। ਨਹੀਂ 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 ਜੀ, ਹਰ ਮੰਡੀ ਲਾਉਂਦੇ ਆ, ਮੰਡੀ 'ਤੇ ਅਸੀਂ ਪਹਿਲੀ ਵਾਰ ਆਏ ਜੀ। ਬਾਕੀ ਹਰ ਮੰਡੀਆਂ ਲਾਉਂਦੇ, ਮੁੱਲਾਂਪੁਰ ਹੋ ਗਿਆ ਜੀ, ਆਪਣਾ ਤੁੰਗ ਵਾਲੀ ਹੋ ਗਿਆ।
ਠੀਕ ਆ। ਠੀਕ ਆ ਵੀਰੇ।
ਹਾਂਜੀ।
ਤੇ ਆਪਣਾ ਕਿਹੜਾ ਏਰੀਆ ਕਿ ਪਿੰਡ ਕਿਹੜਾ ਵੀਰੇ ਆਪਣਾ?
ਮਾਰਾ ਸਾਡਾ ਪਿੰਡ ਹੈਗਾ ਰੋਪੜ ਜੀ।
ਮੇਨ?
ਮੇਨ ਰੋਪੜ, ਖਾਸ ਰੋਪੜ ਆ ਜੀ।
ਠੀਕ ਆ, ਆਪਣਾ ਯਾਨੀ ਵਪਾਰ ਦਾ ਕੰਮ ਆ।
ਹਾਂਜੀ ਜੀ, ਵਪਾਰ ਦਾ ਕੰਮ ਆ ਜੀ।
ਤੇ ਜਿਵੇਂ ਤੁਸੀਂ ਹੋਰ ਮੰਡੀਆਂ ਲਾਉਂਦੇ ਹੋ, ਮੁੱਲਾਪੁਰ ਮੰਡੀ ਲਾਉਂਦੇ ਹੋ ਜਿਵੇਂ, ਉਹ ਉਹਨਾਂ ਦੇ ਵਿੱਚ ਵੀ ਜਿਵੇਂ ਇੱਥੇ ਮਾਲ 'ਚ ਤੁਹਾਨੂੰ ਕੋਈ ਮਾਲ ਤੁਹਾਡਾ ਬੱਚਾ ਵਿਕਿਆ ਜਾਂ ਕੀ ਰਿਸਪੌਂਸ ਆਇਆ ਅੱਜ?
ਨਹੀਂ ਜੀ, ਠੀਕ ਹੈ ਜੀ, ਵਿਕ ਗਏ ਆ, ਪੰਜ ਸੱਤ ਨਗ ਵਿਕ ਗਏ ਆ ਜੀ।
ਅੱਜ ਠੀਕ ਆ, ਯਾਨੀ ਹੋਰ ਮੰਡੀਆਂ ਦੇ ਮੁਕਾਬਲੇ ਤੁਹਾਨੂੰ ਵਧੀਆ ਲੱਗੀ ਕਿ ਨਹੀਂ?
ਹਾਂਜੀ, ਅੱਜ। ਨਹੀਂ ਜੀ, ਮੰਡੀ ਦਾ ਵਧੀਆ ਜੀ, ਹੁਣ ਮੀਂਹ ਬਾਰਿਸ਼ ਕਰਕੇ ਥੋੜਾ ਗਾਹਕੀ ਘੱਟ ਆ ਜੀ।
ਠੀਕ ਆ ਬਾਈ ਜੀ।
ਹਾਂਜੀ।
ਕਿਹੜਾ ਕਿਹੜਾ ਮਾਲ ਲੈ ਕੇ ਆਏ ਆਪਾਂ?
ਬਾਈ ਜੀ, ਸਾਡੇ ਕੋਲ ਸਾ- ਸਾਰੇ ਪ੍ਰਕਾਰ ਦਾ ਮਾਲ ਆ। ਗ- ਇਹ ਬਾਈ ਜੀ ਅੱਠ ਦੰਦ ਆ ਜੀ।
ਆਹ ਬਰੀਡਰ ਕਿਵੇਂ ਆ ਵੀਰੇ? ਕਰੋ ਬਾਈ ਜੀ ਚੈੱਕ, ਅੱਠ ਦੰਦ ਬਰੀਡਰ ਪੂਰਾ ਟੌਪ ਦਾ। ਕਿਸੇ ਨੇ ਬਰੀਡ ਨੂੰ ਲੈਣਾ ਹੋਵੇ, ਆਪਾਂ ਬਾਈ ਦਾ ਪੂਰਾ ਐਡਰੈਸ ਆ ਜਿਹੜਾ ਤੁਹਾਨੂੰ ਦੱਸਾਂਗੇ। ਕਰੋ ਚੈੱਕ। ਹੋਰ ਕਿਹੜੀ ਬੱਕਰੀ ਆ ਵੀਰੇ? ਆ ਦਿਖਾ ਤਾਂ ਜਿਹੜੀ ਵਧੀਆ ਤੇਰੀ ਕੱਢ।
ਬਾਈ ਜੀ, ਇੱਕ ਇਹ ਸੂਣੇ ਦੀ ਬੱਕਰੀ ਗੱਭਣ ਆ ਜੀ।
ਕਰੋ ਬਾਈ ਜੀ ਚੈੱਕ, ਸੂਣੇ ਵਾਲੀ ਬੱਕਰੀ ਗੱਭਣ,
ਜੀ ਦਸ ਬਾਰਾਂ ਦਿਨ ਕੱਢਦੀ ਆ ਜੀ।
ਦਸ ਬਾਰਾਂ ਦਿਨ ਲੈਂਦੀ ਆ ਹੈ ਵੀਰੇ।
ਹਾਂਜੀ ਹਾਂਜੀ, ਦਸ ਬਾਰਾਂ ਦਿਨ ਲੈਂਦੀ ਹੈ ਜੀ।
ਇਹ ਇਹੀ ਬੱਕਰੇ ਤੋਂ ਕ੍ਰਾਸ ਕਰਾਈ ਹੋਈ ਆ?
ਹਾਂਜੀ ਹਾਂਜੀ, ਇਹੀ ਬੱਕਰੇ ਦਾ ਕ੍ਰੋਸ ਕਰਾਈ ਹੈ ਜੀ।
ਕਰੋ ਬਾਈ ਜੀ ਦਰਸ਼ਨ, ਇਹ ਬੱਕਰੇ ਤੋਂ ਹੀ ਕ੍ਰਾਸ ਕਰਾਈ ਹੋਈ ਬੱਕਰੀ ਆ। ਠੀਕ ਆ ਜੀ। ਤੇ ਕਿਸੇ ਨੇ ਲੈਣੀ ਹੋਵੇ ਇਹਦੇ ਬਾਰੇ ਵੀ ਬਾਈ ਨਾਲ ਗੱਲਬਾਤ ਕਰ ਸਕਦਾ। ਆਪਣਾ ਬਾਈ ਜੀ ਇੱਕ ਵਾਰ ਪੂਰਾ ਐਡਰੈਸ ਦੱਸ ਦਿਓ ਪ੍ਰੋਪਰ।
ਸਾਡਾ ਜੀ ਰੋਪੜ ਆ ਸ਼ਹਿਰ ਜੀ, ਜ਼ਿਲ੍ਹਾ ਰੋਪੜ ਹੀ ਹੈ, ਸ਼ਹਿਰ ਵੀ ਰੋਪੜ ਹੀ ਲੱਗਦਾ ਸਾਨੂੰ ਖਾਸ।
ਠੀਕ ਆ, ਠੀਕ ਆ। ਆਪਣਾ ਨਾਮ ਕੀ ਹੈ ਜੇ ਕਿਸੇ ਨੇ ਆਉਣਾ ਹੋਵੇ ਵੀਰੇ?
ਮਤਲਬ ਸਾਡਾ ਨਾਂ ਹੈਗਾ ਜੀ ਸਿਕੰਦਰ ਜੀ।
ਸਿਕੰਦਰ। ਬਾਕੀ ਬਾਈ ਆ ਇਹ ਜਿਹੜਾ ਮੰਡੀਆਂ ਦੇ ਉੱਤੇ ਆਉਂਦਾ ਰਹਿੰਦਾ, ਜਿਵੇਂ ਕਿ ਸਹੋਲੀ ਮੰਡੀ ਹੋ ਗਈ ਜਾਂ ਮੰਡੀ ਮੁੱਲਾਪੁਰ ਮੰਡੀ ਹੋ ਗਈ, ਤਕਰੀਬਨ ਇਹ ਸਾਰੀਆਂ ਮੰਡੀਆਂ ਤੇ ਬਾਈ ਜਾਂਦਾ ਰਹਿੰਦਾ, ਤੁਹਾਨੂੰ ਹਰ ਇੱਕ ਮੰਡੀ ਤੇ ਮਿਲ ਸਕਦਾ।
ਹਾਂਜੀ ਹਾਂਜੀ।
ਤੇ ਦੇਖੋ ਬਾਈ ਦਾ ਮਾਲ। ਠੀਕ ਆ ਜੀ। ਕਰੋ ਬਾਈ ਜੀ ਚੈੱਕ, ਸਹੋਲੀ ਮੰਡੀ ਖੜਕਦੇ ਨੇ ਸੌਦੇ ਤੇ ਸੌਦੇ। ਕਿਸੇ ਨੇ ਮਾਲ ਖਰੀਦਣਾ, ਕਿਸੇ ਨੇ ਵੇਚਣਾ, ਜਲਦੀ ਤੋਂ ਜਲਦੀ ਸਹੋਲੀ ਮੰਡੀ ਪਹੁੰਚੋ। ਜੇ ਕਿਸੇ ਨੇ ਵੀ ਐਮਰਜੈਂਸੀ 'ਚ ਮਾਲ ਵੇਚਣਾ, ਤੁਰੰਤ ਵਿਕਦਾ ਤੁਰੰਤ। ਇਹ ਮੇਨ ਰੋਡ ਦੇ ਉੱਤੇ ਮੰਡੀ ਆ ਜੀ। ਹੁਣ ਤਕਰੀਬਨ ਮੰਡੀ 'ਚੋਂ ਮਾਲ ਜਿਹੜਾ ਜਾਣਾ ਸ਼ੁਰੂ ਹੋ ਗਿਆ। ਇਹ ਸ਼ਾਮ ਵੇਲੇ ਦੀ ਵੀਡੀਓ ਬਣਾ ਰਹੇ ਆ ਜੀ। ਠੀਕ ਹੈ ਜੀ, ਕਰੋ ਦਰਸ਼ਨ। ਇੱਧਰ ਵੀਰ ਹੁਣੀ ਪਹੁੰਚੇ ਨੇ। ਕਿਹੜਾ ਪਿੰਡ ਆ ਬਾਈ ਜੀ ਆਪਣਾ? ਕਿਹੜਾ ਪਿੰਡ ਆ?
ਮੇਰਾ ਪਿੰਡ ਹੈ ਜੀ ਕਰਤਾਰਪੁਰ।
ਤੇ ਕਿਹੜਾ ਪਿੰਡ ਆ ਬਾਈ ਜੀ ਆਪਣਾ?
ਕਰਤਾਰਪੁਰ, ਕਰਤਾਰਪੁਰ।
ਕਰਤਾਰਪੁਰੋਂ ਤੁਸੀਂ ਰੇ ਕਿਵੇਂ ਆਏ ਮਤਲਬ?
ਇਹ ਮੰਡੀ ਦੇ ਆਇਆ ਜੀ।
ਬੱਕਰੀ ਲੈਣਾ?
ਬੱਕਰੇ ਲੈ ਕੇ ਆਇਆ ਜੀ, ਵੇਚ ਆਈ ਦੋ।
ਠੀਕ ਆ। ਮੁੱਲਾਪੁਰ ਵਾਲੀ ਮੰਡੀ ਨਾਲੋਂ ਤੁਹਾਨੂੰ ਕਿਵੇਂ ਹੋਰ ਮੰਡੀਆਂ ਨਾਲੋਂ ਲੱਗਦਾ ਵੀ ਮਾਲ ਇੱਥੇ ਵਿਕਦਾ ਆਉਂਦਾ ਜਾਂ?
ਮਾਲ ਵਧੀਆ ਵਿਕੀ ਜਾਂਦਾ ਜੀ, ਵਧੀਆ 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 ਮੰਡੀ।
ਠੀਕ ਆ। ਹੁਣ ਇੱਥੋਂ ਕੁਝ ਲੈ ਕੇ ਜਾਣਾ ਕਿ ਕਿਵੇਂ ਭਾਈ?
ਹਾਂ, ਜੇ ਲੋਟ ਆਇਆ ਲੈ ਜਾਂਗੇ ਜੀ, ਨਹੀਂ ਫਿਰ ਮੁੜ ਜਾਂਗੇ ਜੀ।
ਹੂੰ ਠੀਕ ਆ ਬਾਪੂ ਜੀ, ਧੰਨਵਾਦ ਤੁਹਾਡਾ ਜਾਣਕਾਰੀ ਦੇਣ ਲਈ। ਕਰੋ ਬਾਈ ਜੀ ਚੈੱਕ, ਸਹੋਲੀ ਮੰਡੀ ਤੇ ਸੂਣ ਵਾਲੀ ਬੱਕਰੀ ਵੀ ਪਹੁੰਚੀ ਆ ਪੂਰੀ ਟੌਪ ਦੀ। ਥਣ ਲੇਵਾ ਪੂਰਾ ਟੌਪ ਦਾ। ਪੁੱਛਦੇ ਆ ਆਪਾਂ ਬਾਈ ਤੋਂ ਕਿੰਨੇ ਕੁ ਦੇ ਦਿਨ ਰਹਿੰਦੇ ਨੇ, ਕੀ ਗੱਲਬਾਤ ਆ, ਕਿੰਨਵੇਂ ਸੂਏ ਆ। ਕਰੋ ਬਾਈ ਜੀ।
ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ।
ਕਿਹੜਾ ਪਿੰਡ ਆ ਬਾਈ ਜੀ ਆਪਣਾ?
ਪਿੰਡ ਵੀ ਜੀ, ਪਿੰਡ ਮੇਰੇ ਵੀ ਬਜੀਤਪੁਰ।
ਬਜੀਦਪੁਰ।
ਹਾਂਜੀ।
ਤੇ ਤੁਸੀਂ ਬੱਕਰੀ ਵੇਚਣ ਆਏ ਹੋ ਹੈ ਜੀ?
ਹਾਂਜੀ।
ਪਹਿਲਾਂ ਵੀ ਇਹ ਮੰਡੀ ਦੇ ਉੱਤੇ ਆਏ ਹੋ ਵੀਰ ਜੀ?
ਹਾਂਜੀ ਵੀਰ ਜੀ, ਆਏ ਆਂਗੇ।
ਤੇ ਪਹਿਲਾਂ ਕਦੇ ਮਾਲ ਵੇਚਿਆ ਤੁਹਾਡਾ ਆਇਆਂ ਦਾ?
ਹਾਂਜੀ, ਆਉਣ ਸਾਰੇ ਵਿਕ ਜਾਂਦਾ ਜੀ।
ਠੀਕ ਆ ਬਾਈ ਜੀ। ਜਿਹੜੀ ਆ ਬੱਕਰੀ ਲੈ ਕੇ ਆਏ ਹੋ ਤੁਸੀਂ, ਇਹ ਕਿਵੇਂ ਆ ਵੀਰੇ?
ਵੀਰ ਜੀ, ਇਹ ਬੱਕਰੀ ਜਿਹੜੀ ਲੈ ਕੇ ਆ ਵਧੀਆ ਗਈ।
ਹੂੰ।
ਇਹ ਪਹਿਲੇ ਸੂਏ ਨੇ ਦਿੱਤੇ ਸੀ ਦੋ ਬੱਚੇ, ਜਿਹੜੇ ਆ ਹੁਣ ਦੋ ਸੂਏ ਦਿੱਤੇ ਨੇ, ਨੇ ਦਿੱਤੇ ਨੇ ਤਿੰਨ ਤਿੰਨ ਆ।
ਠੀਕ ਆ ਜੀ। ਠੀਕ ਹੈ ਜੀ।
ਹੁਣ ਚੌਥੇ ਸੂ ਰਹੀ ਆਗੀ।
ਚੌਥੇ ਸੂਏ ਹੁਣ ਸੂ ਰਹੀ ਆ।
ਹਾਂ, ਚੌਥੇ ਸੂਰੀ ਆ, ਦਿਨ ਇਹਦੇ ਰਹਿ ਗਏ ਪੰਦਰਾਂ।
ਠੀਕ ਆ ਬਾਈ ਜੀ।
ਦੁੱਧ ਪੱਖੋਂ ਵੀ ਵਧੀਆ ਗਈ।
ਕਿੰਨਾ ਦੁੱਧ ਕੱਢਿਆ ਵੀਰੇ ਨੇ ਪਹਿਲਾਂ?
ਦੁੱਧ ਅਸੀਂ ਸੂਣ ਤੋਂ ਬੱਚੇ ਚੰਘਾ ਕੇ ਢਾਈ ਕਿਲੋ ਚੋਂਦੇ ਰਹੇ ਆਂਗੇ।
ਠੀਕ ਆ, ਯਾਨੀ ਦੋ ਦੋ ਤਿੰਨ ਤਿੰਨ ਬੱਚੇ ਦੇ ਕੇ।
ਹਾਂ, ਦੇ ਕੇ।
ਕਰੋ ਬਾਈ ਜੀ ਚੈੱਕ।
ਹਾਂ, ਵਧੀਆ ਕੁਆਲਿਟੀ ਦੇ ਬੱਚੇ ਦਿੰਦੀ ਆ, ਵਧੀਆ ਬਰੀਡ ਤੋਂ ਭਰਾਈ ਹੋਈ ਆ ਇਸ ਟਾਈਮ, ਕਾਲੇ ਬੱਕਰੇ ਤੋਂ ਭਰਾਈ ਹੋਈ ਆ ਵਧੀਆ।
ਬੜੀ ਫਰੇਮ ਦੀ ਬੱਕਰੀ ਆ, ਪੂਰੀ ਟੌਪ ਦੀ, ਬੜੀ ਬਾਡੀ ਦੀ, ਥਣ ਲੇਵਾ ਪੂਰਾ ਟੌਪ ਆ। ਤੇ ਬੱਕਰਾ ਆਪਣੇ ਕੋਲੇ ਹੀ ਆ ਬਾਈ ਜੀ ਕਿ ਕਿਸੇ?
ਬੱਕਰਾ ਕਿਸੇ ਦਾ ਵੀਰ ਜੀ, ਉਹ ਵਧੀਆ ਕਾਲੇ ਰੰਗ ਦਾ।
ਠੀਕ ਆ ਵੀਰੇ। ਜੇ ਵਾਲਾ ਆਪਾਂ ਇਹ ਬੱਕਰੀ ਆ ਘਰੇ ਰੱਖੀ ਆ ਕਿ ਬਾਹਰ ਵੀ ਜਾਂਦੀ ਆ ਚਰਾਨ ਤੇ?
ਹਾਂ, ਕੱਦ ਦਾ ਵੀ ਵਧੀਆ। ਇਹ ਵੀਰ ਜੀ ਘਰੇ ਰੱਖੀ ਹੋਈ ਆ, ਬੱਚੇ ਪੜ੍ਹਦੇ ਨੇਗੇ, ਬਸ ਘਰੇ ਹੀ ਆ, ਹੋਰ ਵੀ ਪਸ਼ੂ ਨੇ ਘਰੇ ਹੀ ਨੇਗੇ।
ਠੀਕ ਠੀਕ ਆ। ਹੁਣ ਇਹਤੇ ਕੋਈ ਲੱਗਿਆ ਵੀਰੇ ਕਿ ਨਹੀਂ?
ਹਾਂ, ਲੱਗਿਆ ਵੀਰੇ।
ਕਿੰਨਾ ਲੱਗਿਆ, ਕੀ ਮੰਗਦੇ ਹੋ?
ਕੋਈ ਮੰਗੇ ਤਾਂ ਵੀਰੇ ਦੇ ਚਾਲੀ ਹੈਗਾ, ਕੋਈ ਪੱਚੀ ਕਹਿ ਜਾਂਦਾ, ਕੋਈ ਤੇਈ ਕਹਿ ਜਾਂਦਾ, ਕੋਈ ਚੌਵੀ ਕਹਿ ਜਾਂਦਾ, ਇੱਥੇ ਤੱਕ ਲੱਗ ਗਿਆ ਯਾਨੀ ਕਿ।
ਹੂੰ। ਠੀਕ ਆ।
ਹਾਂ, ਐ ਮੈਂ ਤੁਹਾਨੂੰ ਅਸੀਂ ਕਹਿ ਦਈਏ।
ਕਰੋ ਬਾਈ ਜੀ ਚੈੱਕ ਜੇ ਕਿਸੇ ਵੀਰ ਦੇ ਸਮਝ ਚ ਆਉਂਦੀ ਹੋਈ। ਬਾਈ ਦਾ ਇੱਕ ਵਾਰ ਪਿੰਡ ਆਪਾਂ ਫੇਰ ਤੁਹਾਨੂੰ ਦੱਸ ਦਿੰਨੇ ਆ। ਵਧੀਆ ਘਰੇ ਰੱਖਣ ਵਾਲੀ ਬੱਕਰੀ ਆ। ਮਾਤੜ ਬੰਦਾ, ਇਹੋ ਜਿਹੇ ਬੰਦਿਆਂ ਤੋਂ ਮਾਲ ਖਰੀਦਿਆ ਕਰੋ ਤਾਂ ਜੋ ਉਹਨਾਂ ਦਾ ਹੌਸਲਾ ਵੱਧਦਾ। ਵੀਰੇ ਇੱਕ ਵਾਰ ਐਡਰੈਸ ਦੱਸ ਫੇਰ ਆਪਣਾ।
ਵੀਰ ਜੀ, ਪਿੰਡ ਹੈਗਾ ਬਜੀਤਪੁਰ, ਨਾਭੇ ਦੇ ਨਾਲ ਏ।
ਠੀਕ ਆ ਜੀ। ਠੀਕ ਆ ਵੀਰੇ,
ਹਾਂਜੀ, ਤੇ ਨੰਬਰ ਨੋਟ ਕਰਨਾ ਉਹ ਕਰਵਾ ਸਕਦੇ ਹੋ ਜੀ, ਪਚਾਨਵੇਂ ਨੌ ਸੌ ਵੀਹ ਤਰਾਨਵੇਂ ਛੇ ਸੌ ਅਠਾਹਠ ਜੀ।
ਕਰਾ ਦੇ ਚੱਲ। ਹੂੰ।
ਜੇ ਹੋਰ ਵੀ ਪਸ਼ੂ ਨੇ ਆਪਣੇ ਲਵੇ, ਹੋਰ ਵੀ ਕਿਸੇ ਨੇ ਦੇਖਣੇ ਨੇ, ਉਹ ਵੀ ਦੇਖ ਸਕਦਾ।
ਠੀਕ ਆ ਬਾਈ ਜੀ। ਠੀਕ ਆ ਬਾਈ ਜੀ, ਕਰੋ ਬਾਈ ਜੀ ਚੈੱਕ।
ਯਾਨੀ ਕਿ ਸਾਡੇ ਤੋਂ ਹੁਣ ਕੱਲੀ ਉਹ ਆਈ ਆ ਸੂਣ ਵਾਲੀ, ਕੱਲੀ ਕਰਕੇ ਲਿਆਂਦੀ ਅਸੀਂ ਨੇ।
ਠੀਕ ਆ ਵੀਰੇ, ਧੰਨਵਾਦ ਜੀ।
ਹਾਂਜੀ, ਪੱਠਾ।
ਠੀਕ ਆ, ਹੋਰ ਪਕਾਊ।
ਹਾਂਜੀ।
ਠੀਕ ਆ ਵੀਰੇ, ਧੰਨਵਾਦ ਤੇਰਾ ਜਾਣਕਾਰੀ ਦੇਣ ਲਈ।
ਹੂੰ।
ਸਹੋਲੀ ਮੰਡੀ ਤੇ ਪ੍ਰਸ਼ਾਦੇ ਪਾਣੀ ਦਾ ਪੂਰਾ ਪ੍ਰਬੰਧ ਆ ਜੀ, ਪੂਰਾ ਪ੍ਰਬੰਧ ਸਹੋਲੀ ਮੰਡੀ ਤੇ ਲੰਗਰ ਪਾਣੀ ਦਾ। ਸੰਗਤਾਂ ਛਕਦੀਆਂ ਨੇ ਬਾਈ ਜੀ। ਇੱਧਰ ਪ੍ਰਸ਼ਾਦਾ ਪਾਣੀ ਪੱਕ ਰਿਹਾ। ਕੋਈ ਵੀ ਪਾਲੀ ਵੀਰ ਆ ਜਿਹੜਾ ਉਹ ਮੰਡੀ ਤੋਂ ਭੁੱਖਾ ਨਹੀਂ ਜਾਂਦਾ। ਚਾਹ ਪਾਣੀ ਛਕ ਕੇ, ਪ੍ਰਸ਼ਾਦਾ ਪਾਣੀ ਛਕ ਕੇ ਫੇਰ ਜਾਂਦਾ। ਇੱਧਰ ਚਾਹ ਦਾ ਲੰਗਰ ਆ, ਉੱਧਰ ਪ੍ਰਸ਼ਾਦਾ ਪਾਣੀ ਤਾਜ਼ਾ ਨਾਲ ਨਾਲ ਪੱਕਦਾ ਤੇ ਨਾਲ ਨਾਲ ਸੰਗਤਾਂ ਖਾਂਦੀਆਂ ਨੇ ਜੀ।